ਜੇ ਮੈਨੂੰ ਸਮਝ ਨਹੀਂ ਆਉਂਦੀ ਅੱਜ ਕੱਲ ਸਾਰੀਆਂ ਜਿੰਨੀਆਂ ਵੀ ਜਨਾਨੀਆਂ ਜੇ ਕਿਸੇ ਦਾ ਜਵਾਕ ਬਾਹਰ ਜਾ ਕੇ ਕੁਝ ਕਾਮਯਾਬ ਹੋ ਜੇ ਤੇ ਉਹਨਾਂ ਦੇ ਚ ਇਹ ਕੀ ਚੀਜ਼ ਹੈ ਕਿ ਆ ਵੀ ਆਪਾਂ ਪਾਸਪੋਰਟ ਹੀ ਪਾੜ ਦੇ ਚੱਕੇ ਆਪ ਪਾਸਪੋਰਟ ਦੇ ਟੋਟੇ ਟੋਟੇ ਤਾਂ ਉਹਨਾਂ ਹੋ ਗਏ ਉਹਨਾਂ ਤਾਂ ਫਲਾਈਟ ਤੇ ਕਿੱਥੇ ਜਾਊਗਾ ਜੇ ਬੰਦਾ ਜੇ ਬਾਹਰ ਜਾਊਗਾ ਕਮਾਊਗਾ ਫੇਰੀ ਤਾਂ ਘਰ-ਬਾਰ ਬਣਾਊਗਾ ਬਾਹਰ ਜਾਣ ਦੀ ਪੰਜਾਬੀਆਂ ਨੂੰ ਇੰਨੀ ਜਲਦੀ ਤੇ ਲਗਨ ਹੈ ਕਿ ਉਹ ਕਰਜ਼ਾ ਚੁੱਕ ਕੇ ਵੀ ਵਿਦੇਸ਼ ਜਾਣ ਵਾਸਤੇ ਤਿਆਰ ਹੋ ਜਾਂਦੇ ਨੇ ਲੇਕਿਨ ਇਸ ਗੱਲ ਤੋਂ ਅਲੱਗ ਕਿ ਫਿਰੋਜ਼ਪੁਰ ਦੇ ਪਿੰਡ ਸੋਢੀ ਨਗਰ ਵਿੱਚ ਪਤਨੀ ਵੱਲੋਂ ਦੁਬਈ ਤੋਂ ਆਏ ਪਤੀ ਦਾ ਪਾਸਪੋਰਟ ਹੀ ਪਾੜ ਦਿੱਤਾ ਤਾਂ ਜੋ ਉਸ ਦਾ ਪਤੀ ਵਿਦੇਸ਼ ਨਾ ਜਾ ਸਕੇ ਪਤੀ ਨੇ ਪੁਲਿਸ ਪ੍ਰਸ਼ਾਸਨ ਤੋਂ ਪਤਨੀ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ ਮੇਰਾ ਮੁੰਡਾ ਇੱਕ ਡੈਡੀ ਦਾ ਸਿਰ ਤੇ ਨਹੀਂ ਹੈਗਾ ਮੈਂ ਕੰਮ ਕਾਰ ਕਰਕੇ ਪਹਿਲਾਂ 2 ਲੱਖ ਲਾ ਕੇ ਦੁਬਈ ਭੇਜਿਆ ਉੱਥੋਂ ਆ 26 ਤਰੀਕ ਨੂੰ ਜੀ ਤੇ ਹੁਣ ਇਹਦੀ 10ਵੇਂ ਮਹੀਨੇ ਟਿਕਟ ਸੀ ਮੈਂ 4 ਲੱਖ ਭਰਿਆ ਤੋ ਤਰੀਕ ਦੇ ਲਈ ਜਾਣਾ ਸੀ ਤੇ ਘਰ ਦੇ ਤੇ ਲੜਦੇ ਨੇ ਤਾਂ ਪਾਸਪੋਰਟ ਸਾਰਾ ਕੁਝ ਪਾੜ ਤਾ ਕਿਸੇ ਮੈਂ ਢੀ ਮੁਸ਼ਕਲ ਨਾਲ ਪੈਸੇ ਭਰੇ ਕਰਜਾ ਚੱਕ ਚੱਕ ਕੇ ਦਵਾਈ ਤਾਂ ਆਏ ਹਾਂਜੀ ਦਵਾਈ ਤਾਂ 10 ਦਿਨ ਹੋਏ ਨੂੰ ਆਏ ਹੁਣ ਅਗਲਾ ਕਿੱਥੇ ਰਹੀ ਜਾ ਲੱਗਦਾ ਨਿਊਜ਼ੀਲੈਂਡ ਦਾ ਹੁਣ ਅਗਲਾ ਨਿਊਜ਼ੀਲੈਂਡ ਤਾਂ ਨਹੀਂ ਆਉਂਗਾ ਹਾਂਜੀ ਹਾਂਜੀ ਹੋਣ ਕੀ ਹੋਗਾ ਇਹ ਘਰ ਦੀ ਨਕਾਰਤਾ ਸਾਰਾ ਕੁਝ ਉਹਨਕੀ ਧਿਕਾਰ ਕਾਰਵਾਈ ਕੀਤੀ ਜਾਵੇ ਸਾਰਾ ਕੁਝ ਪਾੜਤਾ ਉਹ ਕਹਿੰਦੇ ਇੱਥੇ ਕਮਾਵੇਂ ਨੇ ਇੱਥੇ ਮੋਟਾ ਕੰਮ ਕਰਕੇ ਫਿਰ 2 ਨੰਬਰ ਦਾ ਘਰ ਇੱਥੇ ਕੰਮ ਇੱਥੇ ਨਸ਼ਾ ਨੀਰਾ ਮੈਂ ਨਹੀਂ ਆਦੇ ਬੱਚੇ ਨੇ ਰੱਖਾਣਾ ਚਾਹੀਦਾ ਹਾਲਜੱਕੇ ਮੈਂ ਤੋ 2 ਲੱਖ ਲਾ ਕੇ ਭੇਜਿਆ ਕਰਜ਼ਾ ਚੱਕ ਕੇ ਨਸ਼ਾ ਕਰਕੇ ਭੇਜਿਆ ਮੈਂ ਕਿਉਂਕਿ ਇੱਥੇ ਮੈਂ ਨਸ਼ੇ 'ਚ ਰੱਖਾ ਉਹਦੇ ਪੁੱਤਰ ਨੂੰ ਇੱਥੇ ਨਸ਼ਾ ਇੱਕੋ ਮੁੰਡਾ ਹੈ ਕਿ ਮੈਂ ਕਿਹਾ ਵੀ ਨਹੀਂ ਸਾਹੀ ਜਾਨਕ ਡੇਢ ਸਾਲ ਅੱਗੇ ਲਾ ਆ ਅਸੀਂ ਮਾਵਾ ਧੀਆਂ ਕਦੀ ਆਦੇ ਮਾਪਿਆਂ ਤੇ ਕਦੀ ਇੱਥੇ ਕਦੀ ਮਾਪਿਆਂ ਤੇ ਕਦੀ ਇੱਥੇ ਸੱਸ ਮੇਰੀ ਕਿਹੜਾ ਕਰੇ ਰੈਂਦੀ ਇਆ ਇੱਕ ਦਿਨ ਕਦੀ ਸ਼ਹਿਰ ਕਦੀ ਕਿੱਥੇ ਅਸੀਂ ਦੋਵੇਂ ਮਾਮਾ ਤੇ ਨੱਕਰੇ ਹਾਂਜੀ ਮੈਂ ਪਾੜਿਆ ਮੈਂ ਝੂਠ ਨਹੀਂ ਬੋਲਦੀ ਇੱਥੇ ਰਹਿੰਦਾ ਸੀਗਾ ਚੱਲ ਮੇਰੇ ਮਾਮਾ ਨਹੀਂ ਹੈਗਾ ਤਸ ਅੰਕਲ ਆਗਾ ਐ ਅੰਕਲ ਪਾਂ ਦਾ ਐ ਤਸ ਤੇਲਾ ਮਹੀਨੇ ਬਾਅਦ ਪਾਂ ਦਾ 50000 ਪਾਤਾ 40 ਪਾਤਾ ਇਹ ਵੀ ਤਾਂ ਕਮਾਉਂਦਾ ਹੀ ਏ ਇੱਥੇ ਵੀ ਰੱਖ ਕਮਾਉਂਦਾ ਸੀ ਤਕੀ ਹੋਣੀ ਕਮਾਇਆ ਜਾਂਦਾ ਕਮਾ ਸਕਦਾ ਇੱਥੇ ਚਿੱਟਾ ਕਿਹੜਾ ਐ ਸਾਨੂੰ ਕੋਈ ਵੇਖਦਾ ਨਹੀਂ ਚਿੱਟਾ ਇੱਥੇ ਕਿਹੜਾ ਕਰ ਗੱਲ ਕੋਈ ਨਹੀਂ ਹੋਈ ਬਸ ਮੈਂ ਕਿਹਾ ਵੀ ਸਾਹਿਲ ਨਹੀਂ ਜਾਣਾ ਫਿਰ ਮੈਂ ਗੁੱਸੇ 'ਚ ਇਹੀ ਪਾੜਨ ਮੇਰੇ ਗਾਲ ਪਿਆ ਪੇੜਾਂ ਮਾਰੀਆਂ ਮੇਰੀ ਸੋਫੀਆ ਸੋਫੀਆ ਉਹ ਆਈ ਸੀ 1.5 ਸਾਲ ਲਾ ਕੇ ਹੁਣ ਉਹਦੀ ਨਿਊਜ਼ੀਲੈਂਡ ਦੀ ਫਲਾਈਟ ਸੀ ਅਗਲੇ ਮਹੀਨੇ 10ਵੇਂ ਮਹੀਨੇ 2 ਤਰੀਕ ਦੀ ਤੇ ਆ ਪਾਸਪੋਰਟ ਦੇ ਟੋਟੇ ਟੋਟੇ ਤਾਂ ਉਹਨੂੰ ਹੋ ਗਿਆ ਉਹਨੂੰ ਤਾਂ ਫਲਾਈਟ ਤੇ ਕਿੱਥੇ ਜਾਊਗਾ ਇੱਥੇ ਹੀ ਰਹਿਣਾ ਪਊਗਾ ਤੇ ਜੇ ਮੈਨੂੰ ਸਮਝ ਨਹੀਂ ਆਉਂਦੀ ਅੱਜਕੱਲ੍ਹ ਸਾਰੀਆਂ ਜਿੰਨੀਆਂ ਵੀ ਜਨਾਨੀਆਂ ਜੇ ਕਿਸੇ ਦਾ ਜਵਾਕ ਬਾਹਰ ਜਾ ਕੇ ਕੁਝ ਕਾਮਯਾਬ ਹੋ ਜੇ ਤੇ ਉਹਦੇ ਚ ਇਹ ਕੀ ਚੀਜ਼ ਹੈ ਕਿ ਹਾਂ ਵੀ ਆਪਾਂ ਪਾਸਪੋਰਟ ਹੀ ਪਾੜ ਦੇ ਚੱਕੇ ਜੇ ਬੰਦਾ ਜੇ ਬਾਹਰ ਜਾਊਗਾ ਕਮਾਊਗਾ ਫੇਰ ਹੀ ਤਾਂ ਘਰ-ਬਾਰ ਬਣਾਊਗਾ ਜੇ ਆਪਾਂ ਇੱਥੇ ਰਵਾਂਗੇ ਸਭ ਤੋਂ ਜ਼ਿਆਦਾ ਨਸ਼ਾ ਇਸ ਟਾਈਮ ਆਪਣੇ ਫਿਰੋਜ਼ਪੁਰ 'ਚ ਹੈ ਇਸ ਤੋਂ ਵੱਧ ਨਸ਼ਾ ਕਿਤੇ ਨਹੀਂ ਹੈ ਕਤਲ ਨਸ਼ਾ ਚੋਰੀਆਂ ਦਾਕਾਟੀਆਂ ਫਿਰੋਜ਼ਪੁਰ ਦੇ ਵਿੱਚ ਹੈ ਤੇ ਜੇ ਇੱਥੇ ਰਵਾਂਗੇ ਤੇ ਇੱਥੇ ਵਰਗੇ ਬਣਾਂਗੇ ਤੇ ਜੇ ਅਸੀਂ ਮਾੜਾ ਚੰਗਾ ਕੰਮ ਤੋਂ ਦੂਰ ਹੋਣੇ ਆ ਬਾਹਰ ਜਾਣੇ ਆ ਤੇ ਫਿਰ ਜਨਾਨੀਆਂ ਨਹੀਂ ਬਾਹਰ ਜਾਣ ਦਿੰਦੀਆਂ ਫਿਰ ਘਰ ਦੇ ਨਹੀਂ ਬਾਹਰ ਜਾਣ ਦਿੰਦੇ ਤੇ ਤੁਸੀਂ ਇਹ ਦੱਸੋ ਜੀ ਕਿ ਆ ਫਿਰ ਬੰਦਾ ਕਰੇ ਨਾ ਕਰੇ ਕੀ ਕਰੇ ਬੰਦਾ ਚਿੱਟਾ ਵਿੱਚ ਚੋਰੀ ਕਰੇ ਕਤਲ ਕਰੇ ਇਹ ਕੰਮ ਚਾਹੁੰਦੀਆਂ ਜਨਾਨੀਆਂ ਇਹ ਕਰੇ ਕਿ ਬੁੜੀ ਰੱਖੇ ਕੋਈ ਹੋਰ ਦੁਖੀ ਹੋ ਕੇ ਜਨਾਨੀ ਤੋਂ ਦੇਖੋ ਜੀ ਇਹ ਬੰਦੀ ਕਾਰਵਾਈ ਆ ਦਰਖਾਸਤ ਦਿੱਤੀ ਕੱਲਾ ਥਾਣੇ ਦੇ ਵਿੱਚ ਆ ਬੰਦੀ ਕਾਰਵਾਈ ਹਰ ਹਾਲਤ ਚ ਕਰਵਾਵਾਂਗੇ ਜਿਹੜਾ ਪਾਸਪੋਰਟ ਪਾੜਿਆ ਕਿਉਂਕਿ ਅੱਜ ਜੇ ਪਾਸਪੋਰਟ ਪਾੜਿਆ ਕੱਲ ਨੂੰ ਹੋਰ ਡਾਕੂਮੈਂਟ ਬਹੁਤ ਸਾਰੇ ਆ ਹੋੜੀ ਪਾਰ ਸਕਦੇ ਆਪਾਂ ਤੇ ਜੇ ਆਪਾਂ ਅੱਜ ਪਾਸਪੋਰਟ ਪਾ ਰਹੇ ਆ ਤੇ ਬੰਦ ਹੀ ਕਾਰਵਾਈ ਤਾਂ ਪਾਸਪੋਰਟ ਦੇ ਉੱਤੇ ਹੋਣੀ ਚਾਹੀਦੀ ਹੈ ਤੇ ਜਿਹੜਾ 4 ਲੱਖ ਲੱਗਿਆ ਉਹ ਤਾਂ ਮਿੱਟੀ ਹੋ ਗਿਆ ਕਿਉਂਕਿ ਜਿਹੜੀ ਮੋਹ ਜਿਹੜੀ ਸਟੈਂਪ ਇੱਕ ਵਾਰੀ ਲੱਗ ਗਈ ਪਾਸਪੋਰਟ ਦੇ ਉੱਤੇ ਉਹ ਦੁਬਾਰਾ ਨਹੀਂ ਲੱਗ ਸਕਦੀ ਇੰਨੇ ਤਾਂ ਲਾਤੇ ਚੱਕ ਚੁੱਕੇ ਲੋਕਾਂ ਤੋਂ ਮੰਗ ਕੇ ਕਿ ਮੈਂ ਬਾਹਰ ਜਾ ਕੇ ਇਸ ਸਾਥਸੀ ਕਿ ਮੈਂ ਬਾਹਰ ਜਾ ਕੇ ਲਾ ਦਾਂਗਾ ਤੇ ਜੇ ਹੁਣ ਉਹ ਬਾਹਰ ਹੀ ਨਾ ਜਾਏਗਾ ਤੇ ਜਿਹੜੇ ਮੰਗਣ ਵਾਲੇ ਜਿੰਨਾਂ ਤੋਂ ਮੰਗੇ ਪਏ ਉਹ ਤਾਂ ਫਿਰ ਇਹਦੇ ਘਰ ਤੋੜ ਦੇਣਗੇ ਜਿਨ੍ਹਾਂ ਦਾ ਇਹਨੇ ਕਰਜ਼ਾ ਦੇਣਾ ਇੱਕ ਹੀ ਕਰੂਗਾ ਫਿਰ ਇਹਦੇ ਤੋਂ ਸੁਸਾਇਸਾਈਡ ਤੋਂ ਇਲਾਵਾ ਤਾਂ ਕੁਝ ਨਹੀਂ ਹੈਗਾ ਫਿਰ ਜਾਂ ਤੇ ਮਰੂਗਾ ਜਾਂ ਕੁਝ ਖਾਊਗਾ ਜਾਂ ਫਿਰ ਇਹ ਚੋਰੀਆਂ ਚੱਕਾਰੀਆਂ ਕਰੂਗਾ ਜਾਂ ਫਿਰ ਚਿੱਟਾ ਵੇਚੂਗਾ ਜਿੰਦੇ ਕਰਕੇ ਜਲਦੀ ਪੈਸਾ ਆਏ ਤੇ ਪੈਸਾ ਪੂਰਾ ਕਰਕੇ ਜਿੰਦੇ ਤੋਂ ਫੜ ਮੇਰਾ ਨਾਮ ਸਾਹਿਲ ਹੈ 10 ਸਾਲ ਕਿਤਨੇ ਹੋੜੀ ਨਗਰ ਦਾ ਕੀ ਗੱਲ ਬਾਤ ਕੱਲ ਬਾਤ ਕੀ ਬਸ ਮੈਂ ਅਗਲੇ ਮਹੀਨੇ ਜਾਣਾ ਸੀ 2 ਤਰੀਕ ਨੂੰ ਤੇ ਪੈਸੇ ਭਰੇ ਸੀ ਸਾਰਾ ਕੁਝ ਖਰਾਬ ਹੋ ਗਿਆ ਸਭ ਕੁਝ ਮੈਂ ਜਾਣਾ ਸੀ ਨਿਊਜ਼ੀਲੈਂਡ ਪਹਿਲਾਂ ਕਿੱਥੋਂ ਹੈ ਪਹਿਲਾਂ ਦबई ਤੋਂ ਆਇਆ ਸੀ ਮੈਂ ਉੱਥੇ ਲਾ ਗਿਆ ਫਿਰ ਆ ਗਿਆ 1.5 ਸਾਲ ਹਾਂਜੀ ਨੌਰਵੀ ਜੀ ਲੜ ਲੜਾ ਹਾਂਜੀ ਹਾਂਜੀ ਕੀ ਗੱਲ ਬਾਤ ਹੈ ਨਾਲ ਬਾਤ ਕੀ ਕਰੇ ਲੜਾਈ ਉਹਨੇ ਪਾਸਪੋਰਟ ਪੜਤ ਨਹੀਂ ਮੰਨਿਆ ਜਾਂਦੇ ਨਾ ਤੇ ਮੇਰੀ ਬਸ ਇਹੋ ਹੀ ਹੈ ਕਿ ਬਸ ਮੇਰੀ ਕਾਰਵਜ ਜਿਹਨੂੰ ਉਹ ਬੰਨਦੀ ਬਸ ਕਰਨਾ ਬੰਨਦੀ ਕੇ ਮਾਂ ਦੀ ਰਹਿਣ ਦੇ ਕੇ ਮਾਂ ਦੇ ਵਾਸਤੇ ਹਾਂਜੀ ਪਾਸਪੋਰਟ ਕਿਵੇਂ ਬਣਾਉਂ ਕਿੰਨੀ ਪਾਸਪੋਰਟ ਬਹੁਤ ਮੁਸ਼ਕਲ ਨਾਲ ਬਣਾ ਬਹੁਤ ਜ਼ਿਆਦਾ ਮੁਸ਼ਕਲ ਨਾਲ ਪਾਸਪੋਰਟ ਬਣਾ ਬਹੁਤ ਜ਼ਿਆਦਾ ਚੁੱਪ ਕਰ ਜਿਹੜੀ ਗੱਲ ਕਰ ਰੋ ਤਾਂ ਨਹੀਂ ਬੋਲਣ ਦੀ ਲੋੜ ਕੋਈ ਕਿਸੇ ਦਾ ਸੰਬੰਧ